ਹਾਂਜੀ, ਆਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਜਾਣ ਦੀ ਕਰ ਲਈਏ ਹੁਣ ਮਿੱਤਰੋ ਗੱਡੀ ਸਟਾਰਟ, ਫੇਰ ਪਾਈਏ ਚਾਲੇ। ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਤੇ ਜੇ ਕਿਸੇ ਨੂੰ ਕੋਈ ਗੱਲ ਚੰਗੀ ਨਹੀਂ ਲੱਗਦੀ ਤਾਂ ਉਹ ਕਮੈਂਟ ਕਰਕੇ ਦੱਸ ਸਕਦਾ। ਜੇ ਕਿਸੇ ਵੀਰ ਭਰਾ ਨੇ ਕੋਈ ਸੁਝਾਅ ਦੇਣਾ ਤਾਂ ਉਹ ਵੀ ਕਮੈਂਟ ਕਰ ਸਕਦਾ ਵਾ ਜੀ। ਲੈ ਵੀ ਸੱਜਣੋ, ਗੱਡੀ ਸਟਾਰਟ ਕਰਕੇ ਤੇ ਪਾਤੇ ਆਪਾਂ ਚਾਲੇ, ਜਿੱਥੇ ਸਾਰੀ ਦੁਨੀਆ ਕੁਝ ਕਰੀ ਜਾਂਦੀ ਆ, ਆਪਾਂ ਕਰੀ ਜਾਂਦੇ ਆ। ਪਰ ਗੱਲ ਹੈਗੀ ਸਾਰਿਆਂ ਦੇ ਕੰਮ ਦੀ, ਠੀਕ ਆ। ਜਿਹੜੇ ਲੋਕੀ ਇੱਧਰ ਨੂੰ ਆਉਂਦੇ ਜਾਂਦੇ ਆ, ਜਿਵੇਂ ਕਿ ਲੁਧਿਆਣਾ ਤੋਂ ਸਿੱਧਵਾਂ ਬੇਟ ਰੋਡ ਦੀ, ਠੀਕ ਆ ਵੀਰੇ। ਮੈਂ ਜਿਵੇਂ ਰੂਟੀਨ ਰੋਜ਼ ਅਪ ਡਾਊਨ ਕਰਦਾ ਲੁਧਿਆਣਾ ਟੂ ਸਿੱਧਵਾਂ ਬੇਟ, ਉਸੇ ਤਰ੍ਹਾਂ ਸੜਕ ਦਾ ਬਹੁਤ ਮੰਦਾ ਹਾਲਾਤ ਆ, ਬਾਹਲੇ ਜ਼ਿਆਦੇ ਮਾੜੇ ਹਾਲਾਤ ਆ। ਜਿਹੜੇ ਕਦੇ ਕਦਾਈ ਆਉਂਦੇ ਉਹਨਾਂ ਦੀ ਤਾਂ ਟੋਹੇ 'ਚ ਗੱਡੀ ਡਿੱਗਣੀ ਓ ਡਿੱਗਣੀ ਆ ਵੀਰੇ। ਜਿਹੜਾ ਮੇਰੇ ਵਰਗਾ ਰੋਜ਼ ਦਿਹਾੜੀ ਲੰਘਦਾ, ਉਹਦਾ ਵੀ ਕਈ ਵਾਰੀ ਨੁਕਸਾਨ ਹੋ ਜਾਂਦਾ। ਚਲੋ, ਜਿਵੇਂ ਕਿ ਪਰਸੋਂ ਮੇਰੇ ਨਾਲ ਹੋਈ, ਟਾਇਰ ਪਵਾਇਆਂ ਨੂੰ ਹੋਏ ਸੀ ਅਜੇ 15 ਤੋਂ 20 ਦਿਨ ਤੇ ਗੱਡੀ ਡਿੱਗੀ ਟੋਹੇ 'ਚ ਤੇ ਅਲਾਏ ਵੀਲ ਦੇ ਕਿਨਾਰੀ ਨੇ ਟਾਇਰ ਨੂੰ ਟੱਕ ਲਾਤਾ, ਹੋ ਗਿਆ ਨੁਕਸਾਨ। ਟਾਇਰ ਚਲੋ ਗਰੰਟੀ ਗਰੰਟੀ ਵਾਲੇ ਹੈ ਨਹੀਂ ਸੀ, ਐਵੇਂ ਕਹਿ ਦਈਏ ਵੀ ਅਗਲਾ ਕਹਿੰਦਾ ਕੱਟ ਲੱਗੇ ਤੋਂ ਬਦਲੇ ਜਾਂਦੇ ਆ, ਐਦਾਂ ਹੋ ਜਾਂਦਾ, ਉਦਾਂ ਹੋ ਜਾਂਦਾ, ਠੀਕ। ਚਲੋ ਨੁਕਸਾਨ ਹੋ ਗਿਆ, ਨੁਕਸਾਨ ਹੋਏ ਤੇ ਡਰਨ ਦੀ ਲੋੜ ਨਹੀਂ। ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਅੱਜ ਕਾਰੀਗਰ ਬੰਦਾ, ਸ਼ਹਿਰ ਮੋਗਾ ਦੇ ਵਿੱਚ ਬਾਈ ਦੀ ਦੁਕਾਨ ਆ, ਨਾ ਤਾਂ ਲਾਉਂਦਾ ਪੱਚ ਤੇ ਨਾ ਕਰਦਾ ਕੁਛ ਹੋਰ, ਪਤਾ ਨਹੀਂ ਕੀ ਤਕਨੀਕ ਆ, ਟਾਇਰ ਜਮਾਂ ਫੇਰ ਨਵੇਂ ਨੂੰ ਨਵੇਂ ਵਰਗਾ ਕਰ ਦਿੰਦਾ। ਆਹ ਦੇਖੋ ਕਿੱਡੇ ਕਿੱਡੇ ਟੋਏ ਆ, ਠੀਕ ਆ ਨਾ। ਇਸ ਕਰਕੇ ਅੱਜ ਤੁਹਾਨੂੰ ਮਿਲਾਵਾਂਗੇ ਬਾਈ ਨਾਲ, ਜਿਹੜਾ ਨਵੇਂ ਟਾਇਰ ਵੀ ਆਪਣਾ ਨੁਕਸਾਨ ਹੋਣ ਤੋਂ ਬਚਾ ਦਿੰਦਾ ਵਾ। ਆਪਾਂ ਲੈ ਕੇ ਚੱਲਦੇ ਆ ਤੁਹਾਨੂੰ ਸ਼ਹਿਰ ਮੋਗੇ। ਆਹ ਦੇ ਬਾਈ, ਆਹ ਰਿਮ ਸੀ ਤੇ ਆਹ ਟਾਇਰ ਸੀਗਾ, ਦੇਖ ਲਓ ਕਿੰਨਾ ਨਵਾਂ ਟਾਇਰ ਆ। ਇਹ ਬਾਈ ਨੁਕਸਾਨ ਹੋਣੋਂ ਬਚਾ ਦਿੰਦਾ ਵਾ ਵੀਰੇ, ਠੀਕ ਆ। ਇਹ ਮੋਗਾ ਰੋਡ ਤੇ ਕਾਲਸ ਰੋਡ ਪੈ ਜਾਂਦੀ ਆ, ਕਾਲਸ ਰੋਡ, ਖਾਲਸਾ ਰੋਡ। ਤੇ ਬਾਈ ਦੀ ਦੁਕਾਨ ਦਾ ਨਾਂ ਹੈਗਾ ਵਾ ਲਖਵੀਰ ਟਾਇਰਾਂ ਵਾਲਾ। ਨਹੀਂ ਹੁਣ ਵੀਰੇ ਮੈਨੂੰ, ਹਾਂਜੀ, ਹੁਣ ਆ ਜਾਓ ਮਸਲਾ 3100 ਵਾਲਾ, ਜਿਹੜਾ 3100 ਦੇਣਾ ਵਾ। ਇਹ ਦੇਣਾ ਵੀਰੇ ਜਦੋਂ ਆਪਣਾ ਨਾ 500 ਸਬਸਕ੍ਰਾਈਬਰ ਹੋ ਗਿਆ ਚੈਨਲ ਤੇ, ਜਿਹਦੇ ਤੁਸੀਂ ਵੀਡੀਓ ਦੇਖ ਕੇ ਹਟੇ ਹੋ, ਉਹਨਾਂ ਵਿੱਚੋਂ ਇੱਕ ਜਣਾ ਲੱਕੀ ਵਿਨਰ ਕੱਢਿਆ ਜਾਊਗਾ ਤੇ ਕੱਢਣਾ ਤੁਹਾਡੇ ਚੋਂ ਹੀ ਆ। ਇਨਾਮ 100% ਮਿਲੂਗਾ, ਸਾਰਾ ਕੁਝ ਵੀਡੀਓ ਤੇ ਹੋਊਗਾ, ਸਾਰਾ ਕੁਝ ਸਾਫ਼ ਸੁਥਰਾ ਹੋਊਗਾ, ਆਪਦੇ ਕਿਸੇ ਨੂੰ ਦੇਣਾ ਕੋਈ ਨਹੀਂਗਾ, ਠੀਕ ਆ ਨਾ ਜੀ। ਪਰ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਵੀਡੀਓ ਤੇ ਲਾਈਕ ਤੇ ਸ਼ੇਅਰ ਵੀ ਕੀਤੀ ਹੋਵੇ। ਰੌਲਾ ਆਹੀ ਆ ਬਸ, ਸਿਰਫ ਇੰਨੀ ਕੁ ਗੱਲ ਆ। ਜੇ ਕਰ ਲਓਗੇ ਵੀਰੇ, ਜਦੋਂ ਹੀ 500 ਹੋ ਗਿਆ ਆਪਾਂ ਉਦੋਂ ਹੀ ਕੱਢ ਦੇਣਾ ਵਾ। ਹੁਣ ਕਿਸਮਤ ਤੁਹਾਡੀ ਆ, ਦੇਖਦੇ ਆ ਕਿਹੜਾ ਵਿਨਰ ਨਿਕਲਦਾ। ਧੰਨਵਾਦ ਸਾਰਿਆਂ ਦਾ।